ਜਵਾਬ ਅਸੀਂ ਪੁੱਛਣਾ ਆ।
ਮੇਰੀ ਗੱਲ ਸੁਣੋ, ਸਮਾਨ ਅਸੀਂ ਕੀ ਲੈਣਾ ਸੀ?
ਮੇਰੀ ਗੱਲ ਤਾਂ ਸੁਣ ਲੈ, ਮੈਂ ਇਹਨੂੰ ਪੁੱਛਿਆ।
ਉਹ ਇਹੀ ਪੁੱਛਣਾ ਲੈਣਾ ਕੀ ਸੀ, ਜਵਾਬ ਕਿਹਨੇ ਦਿੱਤਾ?
ਹਾਂ ਕਹਿੰਦਾ ਜੀ, ਮੈਂ ਕਿਹਾ ਭਾਂਡੇ, ਕਹਿੰਦਾ ਉਹ ਕਹਿੰਦਾ ਭਾਂਡੇ, ਉਹ ਕਹਿੰਦਾ ਸਮਾਨ ਵੀ ਲਓਗੇ, ਭਾਂਡੇ ਵੀ ਲਓਗੇ। ਮੈਂ ਕਿਹਾ ਠੀਕ ਹੈ, ਮੈਂ ਤਾਂ ਹੋਰ ਕੋ ਕਹੇ ਮੈਂ ਨਹੀਂ ਮਨਾ।
ਉਹ ਤੁਹਾਡੇ
ਨਾ ਫਿਰ ਲੰਗਰ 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 ਅੰਦਰ ਲਾ ਲੈਣ ਨਾ ਬਾਹਰ ਕਿਉਂ ਲਾਇਆ?
ਮੈਂ ਕਰਿਆ ਹੀ ਨਹੀਂ ਮਨਾ।
ਕੋਈ ਵਜ੍ਹਾ ਸੀ ਤਾਂ ਹੀ ਲਾਇਆ। ਬਾਹਮਣਵਾਦ ਕਿਹਾ, ਬਾਹਮਣਵਾਦ ਆ, ਗੁਰੂ ਸਾਹਿਬ ਨੇ ਤਾਂ ਬਾਹਮਣ ਦੀ ਖਾਤਰ ਸੀਸ ਦੇ ਦਿੱਤੇ ਤੇਗ ਬਹਾਦਰ ਨੇ। ਹਾਂ, ਬਾਹਮਣਵਾਦ ਕਿੱਥੋਂ ਆ ਗਿਆ? ਬਾਹਰ ਉਹ ਮਨ ਮਨੋਤ ਬਾਹਰ ਹੋ ਰਹੀ ਆ, ਮੱਥਾ ਟਿਕਾ ਲਿਆ ਉੱਥੇ, ਉੱਥੇ ਮੱਥਾ ਟਿਕਾਇਆ ਨਾ।
ਕਿਸੇ ਨੂੰ ਵੀ ਕਿਹਾ ਵੀ ਕਿਸੇ ਨੂੰ ਆਪਾਂ
ਮੱਥਾ ਤਾਂ ਟਿਕਾਇਆ, ਦੇਗ ਦਿੱਤੀ।
ਤੁਸੀਂ ਅੱਠ ਵਜੇ ਬਾਹਰ ਕਢਾਇਆ ਨਾ?
ਉਹ ਤਾਂ ਬਾਹਰ ਬਾਹਰ ਖਲਾਇਆ, ਬਾਹਰ।
ਕਿਉਂ ਖਲਾਇਆ ਬਾਹਰ? ਕਾਹਤੇ ਖਲਾਇਆ? ਵੀ ਖਲਾ ਲਿਆ ਬਾਹਰ, ਠੀਕ ਆ।
ਤੁਸੀਂ ਸੱਤ ਵਜੇ ਤੋਂ ਬਾਅਦ ਗੇਟ ਬੰਦ ਆ ਜੀ।
ਅੱਠ ਵਜੇ ਕਹਿ ਕੇ ਗਿਆ ਵੀ ਭਾਂਡੇ
ਸੱਤ ਵਜੇ ਤੋਂ ਬਾਅਦ।
ਇਹ ਮੇਰੀ ਗੱਲ ਨਹੀਂ ਹੋਈ, ਦੇਖੋ ਮੇਰੀ ਸੁਣੋ ਗੱਲ, ਮੈਂ ਐਵੇਂ ਹੁਣ ਕਹੀ ਜਾਵੇ ਉਹ ਮੇਰੀ ਗੱਲ ਨਹੀਂ।
ਦੇਣਾ
ਢਾਈ ਵਜੇ ਗੁਰਦੁਆਰੇ ਸਾਰੀ ਕਮੇਟੀ ਸੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜਦੋਂ ਇੱਥੇ ਬੇ
ਉਹ ਦੱਸੋ।
ਜਦੋਂ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਹੋਏ ਆਏ ਕਰੋ, ਤੁਹਾਡੇ ਘਰ ਦੇ ਬਾਹਰ ਆਉਂਦੇ ਆ, ਉਹਦਾ ਬਾਹਰੋਂ ਕੋਈ ਆਉਂਦਾ ਨਹੀਂ।
ਜਾਂ ਤਾਂ ਗੱਲ
ਮਹਾਰਾਜ ਦੀ ਪੀੜ ਤੇ ਹੱਥ ਧਰ ਕੇ ਕਹਿ ਦੋ।
ਹਾਂ।
ਮੈਂ ਨਹੀਂ ਕਿਹਾ, ਠੀਕ ਆ।
ਨੰਬਰਦਾਰਾ ਚੱਲ।
ਮੈਂ ਕਿਹਾ ਜਦੋਂ
ਫੇ ਗੁਰਦਾਰੇ ਲੁੱਟੀ ਚੱਲੋ, ਅੰਦਰ ਬਹਿ ਕੇ ਲੁੱਟੀ ਚੱਲੋ।
ਨਹੀਂ ਮੇਰੀ ਗੱਲ ਸੱਚਾ ਸੱਚਾ ਕੋਈ ਮਾੜਾ ਨਹੀਂ ਹੈ, ਸੱਚਾ ਕੋਈ ਮਾੜਾ ਨਹੀਂ।
ਕੋਈ ਮਾੜਾ ਨਹੀਂ ਹੈ।
ਚੋਰਾਂ ਨੂੰ ਡਰ,
ਗੁਰੂ ਮਹਾਰਾਜ ਨੇ ਕਰਨਾ।
ਜਿਹੜਾ ਗਲਤ ਕੰਮ ਹੁੰਦਾ, ਚੋਰ ਚੋਰ ਚੋਰ
ਮਹਾਰਾਜ ਨੇ ਕਰਨਾ
ਨਹੀਂ ਨਹੀਂ, ਉਹ ਮਾੜਾ ਨਹੀਂ ਹੁੰਦਾ।
ਨੇਮ ਕਰਦਾ, ਚੋਰ ਡਰਦੇ ਹੁੰਦੇ ਨੇ।
ਪ੍ਰੈਸ ਨੇ ਦੱਸਣਾ, ਲੋਕਾਂ ਨੂੰ ਲੋਕਾਂ ਨੂੰ ਦੱਸਣਾ, ਲੋਕਾਂ ਨੂੰ ਜਾਗਰਤ ਕਰਨਾ ਲੋਕਾਂ ਨੂੰ ਇੱਥੇ ਕੀ ਮਨਮਾਨੀਆਂ ਹੋ ਰਹੀਆਂ।
ਸੱਚਾ ਬੰਦਾ ਕੋਈ ਨਹੀਂ ਡਰਦਾ ਨੇਮ
ਪਤਾ ਸਾਨੂੰ ਪੱਕਾ ਪਤਾ।
ਗੁਰਦਾਰਾ ਸੰਗਤ ਦੇ ਸਹਿਯੋਗ ਨਾਲ ਚੱਲਦਾ, ਸੰਗਤ ਦੀ ਰਾਏ ਨਾਲ ਚੱਲਣਾ ਚਾਹੀਦਾ।
ਮੇਰੀ ਗੱਲ ਸੁਣੋ, ਮੁੱਕ ਦੀ ਗੱਲ ਇੱਥੇ ਆ। ਹੁਣ ਇਹ ਅੰਦਰ ਬੈਠੇ ਆ, ਉੱਥੇ ਬੈਠੇ ਸਾਹਮਣੇ ਗੱਲ ਹੋਈ ਆ। ਇਹ ਕਹਿੰਦੇ ਜਾਂ ਮਨਜੀਤ ਬਾਬਾ ਰੱਖ ਲਓ ਜਾਂ ਮੈਨੂੰ ਲੈ। ਇਹ ਕੌਣ ਹੁੰਦੇ ਆ ਸਾਡੇ ਇਹ ਗੱਲ ਕਹਿਣ ਵਾਲੇ? ਇੱਕ ਮਿੰਟ, ਮੇਰੀ ਗੱਲ ਸੁਣੋ, ਤੁਸੀਂ ਇੱਥੇ ਕੀ ਕਰਨਾ ਉਹਨੇ? ਮੈਨੂੰ ਉਹ ਚੌਵੀ ਘੰਟੇ ਸੇਵਾ ਕਰਦਾ ਉਰੇ।
ਮੈਂ ਨਹੀਂ ਅੱਜ ਤੋਂ ਆਉਂਦਾ।
ਨਾ ਆਇਆ ਕਰੋ, ਨਾ ਆਇਆ ਕਰੋ।
ਠੀਕ ਆ, ਤੇਰੇ ਦਾਦੇ ਦਾ ਨਾਂ ਲਿਆ ਸੀ ਸਿਮਰਾ ਵੀਰਾ, ਤੇਰਾ ਨਾਂ ਲਿਆ। ਜਿਹੜਾ ਗਲਤ ਸੀ ਉਹਦੇ ਹੀ ਨਾਂ ਲਿਆ, ਨਾ ਨਾ ਪ੍ਰੀਤਮ ਅੰਕਲ ਦਾ ਲਿਆ, ਨਾ ਤੇਰਾ, ਨਾ ਲਾਲੀ ਅੰਕਲ। ਜੇ ਤੁਸੀਂ ਗਲਤ ਸੀ, ਤੁਹਾਡਾ ਨਾਂ ਲਿਆ।
ਤੁਸੀਂ ਇਹਨਾਂ ਨੂੰ ਕਹਿ ਕੇ ਗਏ ਹੋ, ਅਸੀਂ ਉਹਨਾਂ ਦਾ ਨਹੀਂ ਲਿਆ, ਉਹਨਾਂ ਨਹੀਂ ਲਿਆ। ਤੁਸੀਂ ਕਹਿ ਕੇ ਗਏ ਤਾਂ ਹੀ ਕਿਹਾ।
ਉਹਨੇ ਕਿਹਾ ਭਾਂਡੇ ਆਪਦੇ ਲੈ ਕੇ ਆਉਣਗੇ।
ਛੱਡ ਦੇਣਗੇ।
ਹੁਣ ਉਹ ਮੁੱਕਰਦਾ।
ਭਾਂਡੇ ਸਾਨੂੰ ਆਪਦੇ ਲਿਆਉਣ ਦੀ ਕਿਉਂ ਲੋੜ ਪਈ ਹੈ? ਤਾਂ ਦੇਖੋ ਕਿਉਂ ਲੋੜ ਪਈ?
ਉਹ ਪਹਿਲਾਂ ਮੇਰੀ
ਕਿਤੇ ਤੁਸੀਂ ਨੇੜਿਓਂ ਲੈ
ਅਸੀਂ ਛਬੀਲ ਲਾਉਂਦੇ ਆ, ਉਦੋਂ ਨਹੀਂ ਇਹ ਘਰੋਂ ਲਿਆਉਂਦੇ ਭਾਂਡੇ।
ਲਾਉਂਦੇ, ਸਾਰਾ ਉਹ ਕਰਦੇ ਆ ਕਿ
ਲੋਕ ਨੇ ਛਬੀਲ ਲਾਈ ਆ ਜੀ, ਭਾਂਡੇ ਗੁਰਦੁਆਰੇ ਲੈ ਗਏ ਆ, ਇੱਥੋਂ ਲੈਣੇ ਆ।
ਨਾ ਆਇਆ ਕਰੋ, ਨਾ ਆਇਆ ਕਰੋ।
ਸਾਰੇ ਪਾ ਕੇ ਦੱਬ ਲੋ ਯਾਰ।
ਹਾਂ, ਨਾ ਸਾਨੂੰ ਨਾ ਸਾਨੂੰ ਉਹ ਜੇ ਦੱਬਾਂਗੇ ਆਪੇ ਭੁਗਤਾਂਗੇ।
ਕਿੱਡੀ ਗੱਲ ਆ? ਤੁਹਾਡੇ ਚ ਤੇ ਪੂਲੇ ਚ ਕੀ?
ਲੁੱਟ ਲਿਆਉਂਦੇ, ਤੁਸੀਂ ਆਗੋ ਕਰੀ ਜਾਓ।
ਅਸੀਂ ਭੁਗਤਾਂਗੇ।
ਪਿੰਡ ਦੇ ਬੰਦੇ ਪਿੰਡ 'ਚ ਅਸੀਂ ਕਿਉਂ ਮਾਰਾਂਗੇ?
ਇੱਕ ਮਿੰਟ ਮੇਰੀ ਗੱਲ ਸੁਣੋ।
ਪੂਲੇ ਤੋਂ ਵੀ ਉੱਪਰੋਂ ਤੁਸੀਂ ਯਾਰ ਪਿੰਡ ਦੇ ਗੁਰਦਾਰੇ ਦੀ ਪਿੰਡ ਦੇ ਬੰਦੇ।
ਮੇਰੀ ਗੱਲ ਸੁਣੋ, ਤੁਸੀਂ ਪੰਚਾਇਤ ਮੈਂਬਰ ਹੋ?
ਪ੍ਰਬੰਧਕ ਕਮੇਟੀ ਪ੍ਰਬੰਧ ਚਲਾਉਂਦੀ ਆ ਕਿ ਸਿਆਪੇ ਖੜੇ ਕਰਨ ਨੂੰ ਹੁੰਦੀ ਆ?
ਤੁਸੀਂ ਗੁਰਦਾਰੇ ਦੀ ਕ- ਕਮੇਟੀ ਨੂੰ ਕਿਉਂ ਦੋ ਲੱਖ ਰੁਪਏ ਲਈ ਪਰਪਸ ਰੱਖਿਆ? ਕਿਉਂ ਰੱਖਿਆ ਦੋ ਲੱਖ ਰੁਪਏ?
ਗੱਲ ਸੁਣ ਲਾ, ਸਕੂਲ ਵਾਸਤੇ ਕਿਹਾ ਜੀ ਮੈਂ ਪਰਪਸ ਮਤਲਬ ਨਹੀਂ ਹੈ ਕਿਤੇ ਵੀ ਕਿਤੇ ਪੈਸਾ ਖਰਚ ਦਈਏ, ਠੀਕ ਹੈ?
ਹਾਰ ਨਾ ਪਹਿਲਾਂ।
ਸਕੂਲ ਦਾ ਕੰਮ ਬਣਦਾ, ਸਕੂਲ ਚ ਲਾ ਦੋ ਬਸ। ਮੈਂ ਤਾਂ ਆਹ ਗੱਲ
ਆਹ ਗੱਲ ਹੋਈ ਇੱਕ ਮਿੰਟ।
ਲਈ ਸੰਗਤ ਦੀ ਪ੍ਰਵਾਨਗੀ ਹੱਥ ਖੜੇ ਕਰਾਏ।
ਕਿਸੇ ਨੂੰ ਗੱਲ ਕਰੀ
ਸੰਗਤ
ਗੁਰੂ ਘਰ ਦੀ ਗੋਲਕ ਆ।
ਆਪਦੀ ਮਰਜ਼ੀ ਨਾਲ ਆਈ।
ਜਿਹੜੀ ਛੇ ਜਿਹੜੀ ਸੱਤ ਹਜ਼ਾਰ ਦੀ ਜਾਲੀ ਬਣਨੀ ਆ ਭਾਂਡੇ ਰੱਖਣ ਨੂੰ, ਉਹਦਾ ਬਣਵਾਈ ਨਹੀਂ ਜੀ। ਉਹ ਕਿੰਨੀ ਵਾਰੀ
ਸਾਡਾ ਸਰਪੰਚ ਨਾ ਥੱਲੇ ਦਬ ਜੇ ਪਰ ਉੱਤੋਂ ਗ੍ਰਾਂਟ ਨਹੀਂ ਆਉਂਦੀ, ਆਪਦੀ ਸਿਆਸਤ ਘੋਟੀ ਸੰਗਤ ਦੀ ਪ੍ਰਵਾਨਗੀ ਹੱਥ ਖੜੇ ਕਰਾ ਕੇ ਲਈ।
ਗੁਰਦੁਆਰੇ ਲੜੀਆਂ ਲਵਾ ਦਿੰਦੇ ਆ ਦੀਵਾਲੀ ਨੂੰ ਜੀ।
ਆ ਲਓ ਜੀ, ਹੋਰ
ਤੁਸੀਂ ਨਾਲ ਤੁਸੀਂ ਉਧਰ ਨਾਲ ਸੀਗੇ ਜੀ,
ਨਹੀਂ, ਨਹੀਂ, ਮੈਂ ਨਹੀਂ।
ਨਾਲ ਸੀ ਉੱਥੇ ਦਰਬਾਰ ਸਾਹਿਬ ਦੇ ਬੈਠੇ ਸੀ ਤੁਸੀਂ।
ਬੈਠੇ ਨੇ ਜਾਣੇ ਕੌਣ ਗਏ ਸੀ?
ਬੈਠੇ ਸਾਰੇ ਸੀ।
ਬਸ ਫਿਰ ਸਾਰੀ ਕਮੇਟੀ ਬੈਠੀ ਸੀ ਇਹ।
ਤੁਸੀਂ ਕਮੇਟੀ ਚ ਹੈਗੇ ਆ ਜੀ?
ਨਹੀਂ।
ਕੋਈ ਉਹਦਾ ਨਹੀਂ ਤੁਹਾਡੇ ਕੋਲ?
ਨਹੀਂ ਨਹੀਂ ਵੀਰੇ, ਇੱਕ ਮਿੰਟ ਮੇਰੀ ਗੱਲ
ਜਵਾਬ ਹੀ ਨਹੀਂ ਹੈ।
ਨਹੀਂ ਹੈ ਮੇਰੇ ਕੋਲ ਕੋਈ ਉਹਦਾ।
ਦੱਸਿਆ
ਇਹ ਕਮੇਟੀ ਮੈਂ ਇਹਨਾਂ ਇਹਨਾਂ ਜਿਹੜਾ ਤਾਇਆ ਜੀ ਉਹ ਪ੍ਰਧਾਨ ਨੇ ਗੁਰਦੁਆਰੇ ਦੇ।
ਮੈਂ ਤਾਂ ਕੁਝ ਨਹੀਂ।
ਜਦ ਨਾ ਹੋਵੇ ਉਹਨਾਂ ਦੀ ਨੁਮਾਇੰਦਗੀ ਤਾਂ ਕਰ ਰਹੇ ਸੀ।
ਮੈਂ ਤਾਂ ਕੋਈ ਨਹੀਂ ਨਾ। ਉਹ ਸਿਰਫ ਇੱਕ ਨਾ ਨਾ, ਬਿਲਕੁਲ ਨਹੀਂ।
ਇੰਚਾਰਜ ਦੇ ਤੌਰ ਤੇ। ਹੋਰ?
ਇੰਚਾਰਜ ਤਾਂ ਉਹ ਨੇ, ਮੈਂ ਇੰਚਾਰਜ ਕਦੋਂ?
ਚਲੋ ਫਿਰ ਉਹਨਾਂ ਨੂੰ ਪੁੱਛ ਲਓ ਜੀ।
ਮੈਂ ਇੰਚਾਰਜ ਨਹੀਂ ਹੈਗਾ।
ਮੈਂ ਵੀ ਇੰਚਾਰਜ ਨਹੀਂ ਜੀ। ਹਾਂ ਨਾ, ਬਿਲਕੁਲ ਸੇਵਾਦਾਰ ਦੇ ਤੌਰ ਤੇ ਆਉਣਾ।
ਤੁਹਾਡੇ ਨਾਲ ਤੁਸੀਂ ਕਮੇਟੀ ਮੈਂਬਰ ਨਹੀਂ ਹੈਗੇ, ਫਿਰ ਸੰਗਤ ਤੁਹਾਡੇ ਨਾਲ ਕਿਉਂ ਗੱਲਬਾਤ ਕਰਦੀ ਹੈ ਜੀ? ਤੁਹਾਡੇ ਤੋਂ ਕਿਉਂ ਗੱਲ?
ਦੇਖੋ, ਮੈਨੂੰ ਇੱਥੇ ਕਹਿਤਾ ਜੀ ਤੁਸੀਂ ਆ ਜਾਇਆ ਕਰੋ, ਸੇਵਾ ਕਰ ਜਾਇਆ ਕਰੋ। ਪ੍ਰਧਾਨ ਮੈਨੂੰ ਅਨਾਉਂਸ ਕਰਿਆ ਸੀ, ਮੈਂ ਨਹੀਂ ਕਿ ਮੁੱਕਰਦਾ ਨਹੀਂ ਹੈਗਾ, ਪਰ ਮੈਂ ਆ ਕੇ ਹਿਸਾਬ ਕਰਕੇ ਕਰ ਜਾਂਦਾ। ਮੈਂ ਕਿਹਾ ਮੈਂ ਤਾਂ ਬਾਹਰ ਰਹਿਣਾ।
ਯਾਨੀ ਪ੍ਰਧਾਨ ਕੀ ਤੁਹਾਨੂੰ ਚੋਣ ਲਈ ਚੁੱਕੇ ਆ ਜੀ?
ਮੈਨੂੰ ਅਨਾਉਂਸ ਜ਼ਰੂਰ ਕੀਤਾ, ਮੈਂ ਨਹੀਂ ਮੁੱਕਰਦਾ। ਗੁਰਦੁਆਰੇ 'ਚ ਮੈਨੂੰ ਅਨਾਉਂਸ ਕੀਤਾ। ਜੀਤ ਸਿੰਘ ਗੁੜੀ ਸਿਆਣੇ ਆ, ਉਹ ਪ- ਸਾਹਿਬ ਉਹ ਪ- ਪ- ਪਹਿਲੇ ਪ੍ਰਧਾਨ ਨੇ, ਉਹਨਾਂ ਦੀ ਗਾਈਡੈਂਸ ਥੱਲੇ ਅਸੀਂ ਚੱਲਦੇ ਹਾਂ।
ਨਹੀਂ, ਜਦੋਂ ਸੰਗਤ
ਠੀਕ ਹੈ ਕਿ ਨਹੀਂ ਗੱਲ? ਹਾਂ, ਸੰਗਤ 'ਚ ਅਨਾਉਂਸ ਕਰਿਆ ਮੈਨੂੰ ਕੁਰਿਆ।
ਸਰਕਾਰ ਨੇ ਕੀਤਾ?
ਹਾਂ, ਮੈਂ ਸਭੀ ਗੱਲ ਕਰਿਆ। ਮੈਂ ਆ ਕੇ ਦੇਖੋ, ਮਸਲਾ ਇਹ ਜੀ, ਮਸਲਾ ਇਹ ਸੀ ਵੀ ਅਸੀਂ ਕਰੋਨੇ ਕਰਕੇ, ਸਿਰਫ ਕਰੋਨੇ ਕਰਕੇ ਉਸ ਦਿਨ ਮਨਾ ਕਰਿਆ ਸੀ, ਬਾਕੀ ਭਾਂਡਿਆਂ ਨੂੰ ਕਿਸੇ ਨੇ ਨਹੀਂ ਮਨਾ ਕਰਿਆ।
ਇਹਨਾਂ ਨੂੰ ਪੁੱਛੋ ਜੀ ਮੱਸਿਆ ਕਦੋਂ ਮਨਾਉਂਦੇ ਆ?
ਤੇਰਾ ਮੱਸਿਆ ਪਹਿਲਾਂ
ਮੱਸਿਆ ਦਿਹਾੜਾ ਮਨਾਇਆ ਜੀ ਗੁਰਦੁਆਰਾ ਸਾਹਿਬ?
ਹੈ ਜੀ।
ਅੱਜ ਮੱਸਿਆ ਦਾ ਦਿਹਾੜਾ ਮਨਾਇਆ?
ਹਾਂ, ਮਨਾਇਆ ਜੀ।
ਸੰਗਤ ਆਈ ਜੀ?
ਆਈ ਆ ਜੀ।
ਅੱਜ ਫਿਰ ਜਿਹੜਾ ਕਰੋਨਾ ਦੀ ਅਹ, ਰੋਕਥਾਮ ਲਈ ਆਪਣੇ
ਹੁਣ ਜੀ ਦੇਖੋ, ਹੁਣ ਸਰਕਾਰ ਨੇ ਸਾਰਾ ਕੁਝ ਖੋਲਤਾ, ਸਕੂਲ ਵੀ ਖੋਲਤਾ, ਸਾਰਾ ਕੁਝ ਕਰਿਆ। ਠੀਕ ਆ ਕਿ ਨਹੀਂ ਗੱਲ?
ਡਿਸਟੈਂਸ ਆ, ਆਪਸੀ ਦੂਰੀ ਆ ਜਿਹੜੀ, ਉਹ ਤਾਂ
ਉਹ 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 ਤਾਂ ਫਿਰ ਅਸੀਂ ਉਹ ਤਾਂ ਉਹ ਅਸੀਂ ਕਹਿੰਦੇ ਹਾਂ ਸੰਗਤ ਨੂੰ ਰੱਖੇ, ਅਸੀਂ ਕਹਿੰਦੇ ਨਾ ਨਾ ਰੱਖੇ। ਅਸੀਂ ਸਾਡੇ ਅਸੀਂ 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 ਇਹ ਅਸੀਂ ਇਹ ਕਿਹਾ, ਸਾਡਾ ਸਾਬਣ ਵਗੈਰਾ ਰੱਖਿਆ ਹੋਇਆ ਸਾਰਾ।
ਆਪਾਂ ਪਿਛਲੀ ਮੱਸਿਆ ਵੀ ਮਨਾਈ ਸੀ ਜੀ, ਉਹ ਪਿਛਲੀ ਵੀ।
ਸੰਗਤ ਕੋਲੇ ਤੁਹਾਡੇ ਕੋਲੇ ਅੱਜ ਕੋਈ
ਵਧੀਆ ਵਧੀਆ।
ਸੰਗਤ ਨੂੰ ਸਾਡਾ ਦੇਖੋ, ਸੰਗਤ ਦਾ ਆਪ ਵੀ ਬਣਦਾ ਵੀ ਉਹ ਮਾ- ਮਾ- ਮਾਸਕ ਲੈ ਕੇ ਆਉਣਾ ਆਪਦਾ। ਅਸੀਂ ਸਾਡੇ ਆਪਦੇ ਮਾਸਕ ਬੰਨੇ ਹੁੰਦੇ ਆ।
ਲੋਕਾਂ ਦਾ ਰੋਸ ਇਹ ਹੈ ਜੀ ਵੀ ਜਿਹੜਾ ਲੰਗਰ ਲਾਉਣ ਦੀ ਕਰਕੇ ਉਹਨਾਂ ਨੂੰ ਵੀ ਪਤਾ ਵੀ ਕਰੋਨਾ ਚੱਲ ਰਿਹਾ।
ਇਹ ਲੋਕ ਰੋਲ ਰੋਲ ਨਹੀਂ ਜੀ ਹੈ, ਇਹ ਇਹ ਪਿੰਡ ਦੀ ਪਾਰਟੀ ਪੋਲਿਟਿਕਸ ਆ। ਤੁਹਾਨੂੰ ਸਿੱਧੀ ਦੱਸੀ ਗੱਲ, ਪਾਰਟੀ ਪੋਲਿਟਿਕਸ ਆ। ਇਹ ਆਪੋਜੀਸ਼ਨ ਗਰੁੱਪ 'ਚ ਆ, ਅਸੀਂ ਦੂਜੇ ਗਰੁੱਪ 'ਚ ਆ।
ਤੈਨੂੰ ਦੱਸੋ, ਮੈਂ ਪਿੰਡ 'ਚ ਨਹੀਂ ਰਹਿੰਦਾ, ਤੁਸੀਂ ਤਾਂ ਪਿੰਡ 'ਚ।
ਤੁਸੀਂ ਤਾਂ ਪਿੰਡ 'ਚ ਰਹਿੰਦੇ ਵੀ ਨਹੀਂ, ਤੁਹਾਨੂੰ ਕੀ ਪਤਾ ਕਿਹੜੇ ਗਰੁੱਪ ਦੇ ਅਸੀਂ।
ਮੈਂ ਰਹਾ ਨਾ ਰਹਾ, ਮੈਂ ਪਿੰਡ ਦਾ ਵਸਿੰਦਾ, ਮੇਰੀ ਵੋਟ ਆ, ਪਿੰਡ 'ਚ ਮੇਰੀ ਵੋਟ ਪਿੰਡ 'ਚ ਮੇਰੀ ਵੋਟ ਆ, ਮੈਨੂੰ ਪਤਾ ਸਾਰਾ।
ਪਿੰਡ ਬਾਰੇ ਪਤਾ ਦੱਸੋ। ਪਿੰਡ ਬਾਰੇ ਕੀ ਪਤਾ ਤੁਹਾਨੂੰ?
ਦੱਸੋ ਜੀ ਫਿਰ।
ਉਹ ਹੈਗੇ ਅਕਾਲੀ ਦਲ ਚ, ਅਸੀਂ ਹੈਗੇ ਪੈਸਾ ਨਾਲ। ਕਿਹੜੀ ਪੋਲੀਟਿਕਸ ਹੈ?
ਕੋਈ ਪੋਲੀਟਿਕਸ ਨਹੀਂ ਹੈਗੀ, ਆਹ ਸਾਰਾ ਪਿੰਡ ਖੜਾ।
ਅੱਜ ਤੋਂ ਜੀ ਮੈਂ ਨਹੀਂ ਆਉਂਦਾ। ਮੈਂ ਮੈਂ ਜੇ ਮੇਰੀ ਸੇਵਾ ਲਾਈ ਸੀ ਇਹਨਾਂ ਨੇ, ਜਿੰਨਾ ਮੇਰੇ ਤੋਂ ਕੰਮ ਹੋਇਆ ਮੈਂ ਵਧੀਆ ਕਰਤਾ। ਆਪਾਂ ਅੱਜ ਤੋਂ ਬਾਅਦ ਨਹੀਂ ਆਉਂਦੇ, ਬਸ ਗੱਲ।
ਕਿਉਂ ਦੋਸ਼ ਲੱਗ ਰਹੇ ਸੰਗਤ ਵੱਲੋਂ ਤੁਹਾਡੇ?
ਦੱਸੋ ਤਾਂ ਸਹੀ ਕੁਛ। ਨਹੀਂ ਦੱਸਣਾ ਤਾਂ ਸਹੀ ਕੁਛ ਨਾ ਤਾਂ ਕੁਛ ਤਾਂ ਹਾਂ ਨਾ ਕਰ। ਕੀ ਦੱਸਣਾ? ਦੱਸ
ਅੱਜ ਦਾ ਅੱਜ ਦਾ ਮਸਲਾ ਕੀ ਹੈ ਜੀ, ਇਹਦੇ ਬਾਰੇ ਕੋਈ ਜਾਣਕਾਰੀ?
ਦੱਸੋ ਤਾਂ ਸਹੀ।
ਮਸਲੇ ਬਾਰੇ ਦੱਸ ਦੋ ਨਾ ਜੀ।
ਮੈਨੂੰ ਪਤਾ ਹੀ ਨਹੀਂ ਹੈਗਾ। ਇਹ ਪਤਾ ਤੂੰ ਉੱਧਰ ਸੀਗਾ ਸੀ, ਉੱਧਰ ਸੀਗਾ ਉੱਥੇ ਹਾਜ਼ਰ।
ਕੀ ਦੱਸਾਂ ਮੈਂ? ਜ਼ਿੰਮੇਵਾਰ ਬੰਦੇ ਹੋ ਤੁਸੀਂ।
ਜਿਹੜੀ ਪਹਿਲਾਂ ਗੱਲ
ਜਿੱਦਣ ਉਹ- ਤੂੰ ਇਹ ਦੱਸ ਵੀ ਉਹ ਤੂੰ ਉੱਧਰ ਸੀਗਾ, ਇਹਦੇ ਦੁਸਹਿਰੇ ਵਾਲੇ ਦਿਨ ਇੱਥੇ ਬੈਠਾ।
ਦੁਸਹਿਰੇ ਦਿਨ ਆਇਆ ਮੈਂ।
ਮੈਂ
ਤੁਸੀਂ ਜਵਾਬ ਦਿੱਤਾ ਜਦੋਂ ਉਹ ਜਦੋਂ ਤੁਸੀਂ ਜਵਾਬ ਦਿੱਤਾ, ਉਹਨਾਂ ਨੇ ਫੇਰ ਕਿਹਾ ਵੀ ਆਪਦੇ ਭਾਂਡੇ ਆਪ ਲੈ ਕੇ ਆਉਣਗੇ। ਉਹ ਲੈ, ਉਹ ਐਵੇਂ ਝੂਠ ਬੋਲੀ ਜਾਂਦੇ ਆ। ਹੁਣ ਮੈਨੂੰ ਇੱਕ ਗੱਲ ਦੱਸੋ, ਸੱਤ ਵਜੇ ਨਹਿਰ ਵਾਲਾ ਗੁਰਦੁਆਰਾ ਬੰਦ ਹੋ ਜਾਂਦਾ, ਇਹ ਅੱਠ ਵਜੇ ਗੁਰਦੁਆਰਾ ਖੁਲਾ ਕੇ ਕੀ ਕਰਨ ਆਇਆ? ਠੀਕ ਹੈ ਜੀ, ਉਹ ਦੱਸੋ ਉਹਨੂੰ ਛੱਡੋ, ਇਹ ਕਹਿੰਦਾ ਅੰਦਰ ਨਹੀਂ ਬਣਾਉਣਾ ਸੀਗਾ ਜੀ, ਚਲੋ ਮਨਜ਼ੂਰ ਅੰਦਰ ਨਹੀਂ ਬਣਾ, ਅਸੀਂ ਬਾਹਰ ਫਿਰ ਤਾਂ ਭਾਂਡਿਆਂ ਨੂੰ ਜਵਾਬ ਦੇਦਾ, ਕੀ ਗੱਲ ਹੈ?
ਕਰ ਦਿੰਦੇ ਆ।
ਨਹੀਂ, ਜੇ ਬਾਹਰ ਬਣਦਾ ਵੀ ਸੀਗਾ ਫਿਰ ਕਹਿ ਵੀ ਦਿੰਦੇ ਇੱਕ ਵਾਰੀ ਵੀ ਅੰਦਰ ਆ ਕੇ ਵੀ
ਵੀ ਨਹੀਂ ਮੰਨਦੇ।
ਉਹ ਜ਼ਿਆਦਾ ਅਕਾਊਂਟ ਚਲਾਉਂਦੇ ਆ, ਉੱਥੇ ਕਮੇਟੀ ਮੈਂਬਰ ਦੇ ਦਸਤਖਤ ਨਹੀਂ ਹੁੰਦੇ ਉੱਥੇ। ਉਹ ਉਹ- ਉਹ ਝੂਠੇ ਆ ਵੀ ਅਸੀਂ ਕਮੇਟੀ ਮੈਂਬਰ ਨਹੀਂ ਆ। ਬੈਂਕ ਦਾ ਅਕਾਊਂਟ ਚੱਲ ਰਿਹਾ, ਉਹਦੇ ਵਿੱਚ ਦਸਤਖਤ ਨੇ, ਕੌਣ ਪ੍ਰਧਾਨ ਆ, ਕੌਣ ਖਜ਼ਾਨਚੀ ਆ, ਕਮੇਟੀ ਮੈਂਬਰ ਹੀ ਨੇ ਉਹ।
ਫਿਰ ਮਹਾਰਾਜ ਦੀ ਬੀੜ ਕੋਲੇ ਜਾ ਕੇ ਕਹਿ ਦੋ ਗੱਲ, ਫਿਰ ਉੱਥੇ ਵੀ ਨਹੀਂ ਜਾਣਾ।
ਉਹ ਕਾਹਨੂੰ- ਉਹ ਸ੍ਰੀ ਸਾਹਿਬ ਨੂੰ ਬਦਨਾਮ ਕਰਨ ਲੱਗੇ ਹੋਏ ਆ, ਸ੍ਰੀ ਸਾਹਿਬ ਨੂੰ ਸ੍ਰੀ ਸਾਹਿਬ ਨੂੰ ਬਦਨਾਮ ਕਰਨ ਲੱਗੇ ਹੋਏ।
ਉਹ ਸੱਚੇ ਆ।
ਸਿੱਧੀ ਜੀ ਗੱਲ ਆ।
ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਦਾਸ ਇਹ ਜਾਣੂ ਕਰਾਉਣਾ ਚਾਹੁੰਦਾ ਕਿ ਪਿੰਡ ਨਾਰੰਗਵਾਲ, ਤਹਿਸੀਲ ਤੇ ਜ਼ਿਲ੍ਹਾ ਲੁਧਿਆਣਾ ਵਿਖੇ ਦੁਸਹਿਰੇ ਵਾਲੇ ਦਿਨ ਗੁਰਦੁਆਰਾ ਮੀਰੀ ਪੀਰੀ ਨਹਿਰ ਵਾਲੇ ਵਿਖੇ ਇੱਕ ਮੰਦਭਾਗੀ ਘਟਨਾ ਵਾਪਰੀ। ਉਹ ਕਿਹੜੀ ਸੀ ਕਿ ਨ- ਪਿੰਡ ਦੀਆਂ ਸੰਗਤਾਂ ਤੇ ਕਾਲਖ ਮਾਜਰੀ ਪਿੰਡ ਦੀਆਂ ਸੰਗਤਾਂ, ਮਹਿਮਾ ਵਾਲੇ ਦੀਆਂ ਸੰਗਤਾਂ ਦੀਵੇ ਲੈ ਕੇ ਆਪਦੀਆਂ ਸਾਂਝੀਆਂ ਤਾਰਨ ਨਹਿਰ ਦੇ ਵਿੱਚ ਆਉਂਦੀਆਂ। ਅਸੀਂ ਸੰਗਤਾਂ ਨੂੰ ਬੇਨਤੀ ਵੀ ਕੀਤੀ ਸੀ, ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਬੇਨਤੀ ਕੀਤੀ ਸੀ ਪਿਛਲੇ ਸਾਲ ਵੀ ਵੀ ਲੰਗਰ ਲਾਇਆ ਕਰੋ, ਵੀ ਸੰਗਤ ਬਹੁਤ ਆਉਂਦੀ ਆ, ਮੱਥਾ ਤੁਸੀਂ ਟਿਕਾ ਲੈਂਦੇ ਹੋ, ਲੰਗਰ ਤੁਸੀਂ ਲਾਉਂਦੇ ਨਹੀਂ। ਪਰ ਇੱਥੇ ਉਸ ਦਿਨ ਇਸ ਗੁਰਦੁਆਰੇ ਕਮੇਟੀ ਨੇ ਨੌਜਵਾਨ ਮੁੰਡਿਆਂ ਨੂੰ, ਪਿੰਡ ਨਾਰੰਗਵਾਲ ਦਿਆਂ ਨੂੰ ਬਰਤਨ ਦੇਣ ਤੋਂ ਵੀ ਮਨਾ ਕਰਤਾ ਤੇ ਉਹ ਕਹਿਤਾ ਬਈ ਅਸੀਂ ਇੱਥੇ ਲੰਗਰ ਨਹੀਂ ਲੱਗਣ ਦੇਣਾ। ਉਹਨਾਂ ਦੀ ਹਿੰਮਤ ਤੇ ਸਦਕਾ ਪਿੰਡੋਂ ਗੁਰਦੁਆਰਾ ਭਾਦਾਮਲ ਤੋਂ ਬਰਤਨ ਲਿਆ ਕੇ ਖੁੱਲ੍ਹਾ ਅਟੁੱਟ ਲੰਗਰ ਬਾਹਰਲੇ ਪਾਸੇ ਲਗਾਇਆ ਗਿਆ। ਅਤੇ ਅੱਜ ਅਸੀਂ ਇਸ ਗੱਲ ਦਾ ਜਵਾਬ ਲੈਣ ਲਈ ਆ ਸਾਰੀ ਸੰਗਤ ਇਕੱਠੀ ਹੋਈ ਆ, ਜਿਹੜੀ ਕਿ ਹੁਣ ਕਮੇਟੀ ਵਾਲੇ ਮੁੱਕਰਿਆ ਵੀ ਅਸੀਂ ਜਵਾਬ ਨਹੀਂ ਦਿੱਤਾ ਭਾਂਡਿਆਂ ਤੋਂ, ਪਰ ਜਵਾਬ ਦਿੱਤਾ ਗਿਆ, ਹੁਣ ਉਹ ਮੁੱਕਰ ਰਹੇ ਨੇ। ਪਰ ਬਹਿੜੀ ਹੈ, ਹਿੰਦੂਆਂ ਦੀ ਖਾਤਰ ਗੁਰੂ ਤੇਗ ਬਹਾਦਰ ਨੇ ਤੇ ਸੀਸ ਦੇ ਦਿੱਤਾ। ਅਤੇ ਅਸੀਂ ਇਹ ਕਹਿੰਦੇ ਆ ਕਿ ਗੁਰੂ ਘਰ ਗੁਰੂ ਰਾਮਦਾਸ ਨੇ ਚਾਰ ਦਰਵਾਜ਼ੇ ਇਸੇ ਕਰਕੇ ਰੱਖੇ ਆ ਬਈ ਅੱਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਨੀਚੋ ਉੱਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੂ। ਮਹਾਰਾਜ ਦੀ ਬਾਣੀ ਖੁਦ ਕਹਿੰਦੀ ਆ, ਪਰ ਇੱਥੇ ਸਿਆਸਤ ਕੀਤੀ ਜਾ ਰਹੀ ਆ, ਸਿਆਸੀ ਰੰਗਤ ਦਿੱਤੀ ਜਾਂਦੀ ਹੈ। ਭਿੰਡਰਾਂ ਵਾਲੇ ਸੰਤਾਂ ਨੂੰ ਬਦਨਾਮ ਕੀਤਾ ਜਾ ਰਿਹਾ। ਉਹਨਾਂ ਦੀ ਰੂਹ ਹਿੰਦੂ ਸਿੱਖ ਏਕਤਾ ਦੀ ਮਦਈ ਸੀ।
ਇਹ ਜਿਹੜਾ ਲੰਗਰ ਦੀ ਤੁਸੀਂ ਗੱਲ ਕਰਦੇ ਹੋ ਵੀ ਲਾਇਆ ਨਹੀਂ, ਇਹ ਵੀ ਹਿੰਦੂਆਂ ਦਾ ਤਿਉਹਾਰ ਹੈ, ਇਸੇ ਕਰਕੇ ਨਹੀਂ?
ਹਾਂਜੀ ਹਾਂਜੀ, ਇਸੇ ਕਰਕੇ ਵੀ ਮਨ ਬਾਹਮਣਵਾਦ ਆ। ਇਹ ਕਮੇਟੀ ਵਾਲਿਆਂ ਦੀ ਨੂੰ ਆਵਾਜ਼ ਆਈ ਵੀ ਇਹ ਬਾਹਮਣਵਾਦ ਆ, ਜਦ ਕਿ ਇਹ ਸਾਰਾ ਜਦ ਸਾਂਝੀ ਲੈ ਕੇ ਹਨੇਰੇ ਦੇ ਵਿੱਚ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਬੱਚੇ ਲੈ ਕੇ ਤੁਰੇ ਆਉਂਦੇ ਆ, ਉਹ ਸੀਨ ਦੇਖਣ ਯੋਗ ਹੁੰਦਾ, ਕਿਵੇਂ ਸ਼ਰਧਾ ਦੇ ਨਾਲ ਉਹ ਲੈ ਕੇ ਆਉਂਦੇ ਆ। ਸੋ ਸਾਡੀ ਬੇਨਤੀ ਆ ਕਿ ਆਉਣ ਵਾਲੇ ਸਮੇਂ ਵਿੱਚ ਕਮੇਟੀ ਇਸ ਗੁਰਦੁਆਰੇ ਦੀ ਚੁਣ ਕੇ ਕਮੇਟੀ ਦੇ ਬਕਾਇਦਾ ਨਾਂ ਲਿਖਣ, ਉਹਨਾਂ ਦੇ ਮੋਬਾਈਲ ਨੰਬਰ ਲਿਖਣ, ਤਾਂ ਕਿ ਕਿਸੇ ਨੂੰ ਕੋਈ ਕੰਮ ਹੋਵੇ ਉਹ ਪਤਾ ਲੱਗੇ। ਇੱਥੇ ਮਨਮਰਜ਼ੀਆਂ ਕੀਤੀਆਂ ਜਾ ਰਹੀਆਂ ਨੇ, ਤਾਨਾਸ਼ਾਹੀ ਰਾਜ ਚਲਾਇਆ ਜਾ ਰਿਹਾ, ਜਦ ਕਿ ਲੋਕਤੰਤਰ ਹੈ ਇਹ ਦੇਸ਼। ਇੱਥੇ ਕਿਸੇ ਦੀ ਮਰਜ਼ੀ, ਗੁਰੂ ਘਰ ਸਭ ਦਾ ਸਾਂਝਾ, ਕਿਸੇ ਦੀ ਨਿੱਜੀ ਪ੍ਰਾਪਰਟੀ ਨਹੀਂ ਹੈ। ਸੋ ਗੁਰੂ ਮਹਾਰਾਜ ਖੁਦ ਰਾਖਾ। ਮੈਂ ਤਾਂ ਕਹਿੰਦਾ ਸੱਚੇ ਪਾਤਸ਼ਾਹ ਇਹਨਾਂ ਦੀ ਮੱਤ ਨੂੰ ਸਮੱਤ ਬਖਸ਼ੇ, ਇਹ ਸਹੀ ਲਾਈਨ ਤੇ ਆਉਣ, ਗੁਰੂ ਇਹ ਸੰਗਤ ਦੀ ਪ੍ਰਵਾਨਗੀ ਨਾਲ ਕਮੇਟੀਆਂ ਬਣਾਉਣ। ਇਹ ਆਪਦੀ ਮਰਜ਼ੀ ਨਾਲ ਵੱਟੇ ਪਾਉਂਦੇ ਆ, ਆਪਦੇ ਚਮਚਿਆਂ ਨੂੰ ਕਮੇਟੀ 'ਚ ਹਾਜ਼ਰ ਕਰਦੇ ਆ, ਆਮ ਬੰਦੇ ਦਾ ਕੋਈ ਇੱਥੇ ਸੁਣਵਾਈ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੌਂਦਾਰਨ ਆਉਂਦੀਆਂ ਨੇਗੀਆਂ ਉਸ ਟਾਈਮ ਨਾ ਹਰ ਸਾਲ ਇੱਥੇ ਸਾਡੇ ਲੰਗਰ ਲਾਇਆ ਜਾਂਦਾ ਵਾ ਚਾਹ ਵਗੈਰਾ ਦਾ, ਕਿਉਂਕਿ ਠੰਡ ਦਾ ਸਮਾਂ ਹੁੰਦਾ ਵਾ, ਸਾਰੇ ਜਣੇ ਲੰਗਰ ਲਾਉਂਦੇ ਆ ਤੇ ਮੁੰਡੇ ਨੌਜਵਾਨ ਆ ਕੇ ਸੇਵਾ ਕਰਦੇ ਆ। ਉਸ ਦਿਨ ਅਸੀਂ ਦੋ ਦਿਨ ਪਹਿਲਾਂ ਇਹਨਾਂ ਨੂੰ ਪੁੱਛਿਆ, ਇਹ ਕਹਿੰਦੇ ਵੀ ਅਸੀਂ ਲੰਗਰ ਨਹੀਂ ਲਾਉਣਾ ਹੈਗਾ। ਤੇ ਆਪਣੇ ਪ੍ਰਧਾਨ ਇੱਥੇ ਜਿਹੜੇ ਕਮੇਟੀ ਮੈਂਬਰ ਨੇਗੇ, ਚਲੋ ਵੀ ਪ੍ਰਧਾਨ ਸਾਹਿਬ ਕਹਿੰਦੇ ਜੀ ਬਾਹਮਣਵਾਲ ਦਾ ਏ।
ਪੁੱਛਿਆ ਕਿਹਨਾਂ ਨੂੰ ਸੀ?
ਅਸੀਂ ਕਿਹਾ ਵੀ ਚਲੋ ਠੀਕ ਆ, ਜਿਹੜਾ ਲੰਗਰ ਦਾ ਪ੍ਰਬੰਧ ਹੈ, ਸਾਡੇ ਦੋਸਤ ਮਿੱਤਰ ਮੁੰਡੇ ਕਹਿੰਦੇ ਵੀ ਆਪਾਂ ਚਲੋ ਐਂ ਕਰਦੇ ਹਾਂ, ਆਪਦੇ ਵੱਲੋਂ ਕਰ ਦਿੰਦੇ ਹਾਂ। ਅਸੀਂ ਲੰਗਰ ਦਾ ਗੱਲ ਕੀਤੀ ਜੀ, ਇਹ ਕਹਿੰਦੇ ਜੀ ਗੁਰਦੁਆਰੇ ਦੇ ਅੰਦਰ ਨਹੀਂ ਕਰਨ ਦੇਣਾ। ਅਸੀਂ ਕਿਹਾ ਚਲੋ ਅਸੀਂ ਬਾਹਰ ਕਰ ਲਾਂਗੇ।
ਪ੍ਰਧਾਨ ਦਾ ਨਾਮ ਕੀ ਹੈ ਜੀ?
ਦਲਜੀਤ ਸਿੰਘ। ਲੰਗਰ ਬਾਹਰ ਲਾਉਣ ਲਈ ਇਹਨਾਂ ਨੇ ਫਿਰ ਸਾਨੂੰ ਰਾਤ ਨੂੰ ਸਾਢੇ ਅੱਠ ਵਜੇ ਕਾਲ ਕੀਤੀ ਬਈ ਗੁਰਦੁਆਰੇ ਦੇ ਜਿਹੜੇ ਆਪਣੇ ਸੇਵਾਦਾਰ ਆ, ਕੀ ਆ ਉਹਦਾ ਨਾਮ, ਮਨਜੀਤ, ਮਨਜੀਤ ਨੇ ਕਾਲ ਕੀਤੀ ਵੀ ਗੱਲ ਇਹ ਆ ਬਈ ਭਾਂਡੇ ਨਹੀਂ ਮਿਲਣੇ ਕਿ ਅਸੀਂ ਭਾਂਡੇ ਵੀ ਫਿਰ ਗੁਰਦੁਆਰੇ ਦੇ ਲੈ ਕੇ ਆਏ ਨਾਰੰਗਵਾਲ ਤੋਂ ਭਾਰਾਵਾਲ ਪੱਤੀ ਦੇ।
ਉਹ ਮਸਲਾ ਜੀ ਗੱਲ ਇਹ ਭਾਂਡੇ ਨਹੀਂ ਦਿੱਤੇ। ਅਸੀਂ ਸਵੇਰੇ ਫਿਰ ਜਦੋਂ ਇੱਥੇ ਆਏ, ਇਹ ਮੁੰਡੇ ਆਏ ਆ ਸਾਰੇ, ਇਸ- ਉਸ ਟਾਈਮ ਦੇ ਵਿੱਚ ਕਮੇਟੀ ਵੀ ਇੱਥੇ ਹਾਜ਼ਰ ਸੀ ਸਾਰੀ। ਸਵੇਰੇ ਚਾਰ ਸਾਢੇ ਚਾਰ ਵਜੇ ਕਮੇਟੀ ਦਾ ਕੀ ਕੰਮ ਆ? ਜੇ ਇਹਨਾਂ ਦੇ ਕੋਈ ਦਿਲ 'ਚ ਚੋਰੀ ਨਹੀਂ ਸੀਗਾ ਤਾਂ ਕਮੇਟੀ ਦਾ ਇੱਥੇ ਆ ਕੇ ਬੈਠਣ ਦਾ ਕੀ ਕੰਮ ਸੀ? ਅਸੀਂ ਕਿਹੜਾ ਕੋਈ ਇੱਥੇ ਡਾਂਗਾ ਲੈ ਕੇ ਆਏ ਸੀਗੇ ਜਾਂ ਪਿੰਡ ਵਾਲਿਆਂ ਨੇ ਹਮਲਾ ਕਰਨ ਆਉਣਾ ਸੀ ਗੁਰਦੁਆਰੇ ਤੇ?
ਬਾਹਰ ਲਿਆਂਦਾ।
ਤੇ ਗੱਲ ਇਹ ਆ, ਬਾਹਰੋਂ ਮੁੱਲਾਂਪੁਰ ਤੱਕ ਤੋਂ ਵੀ ਬੰਦੇ ਆਏ ਹੋਏ ਸੀ ਇੱਥੇ, ਜਿਹੜੇ ਕਮੇਟੀ ਦੇ ਮੈਂਬਰ ਆ, ਪ੍ਰਧਾਨ ਸਾਹਿਬ ਨੇਗੇ। ਉਸ ਤੋਂ ਬਾਅਦ ਦੇ ਵਿੱਚ ਹੁਣ ਗੱਲ ਹੈ, ਲੰਗਰ ਲਾਇਆ ਹਰ ਕੋਈ। ਅਸੀਂ ਤਾਂ ਇਹ ਅੱਜ ਇਹੀ ਪੁੱਛਣ ਆਏ ਸੀਗੇ ਵੀ ਕੀ ਗੱਲ, ਅਸੀਂ ਪਿੰਡ ਦੇ ਵਸਿੰਦੇ ਨਹੀਂ, ਜਾਂ ਜਿਹੜੀ ਸੰਗਤ ਆਈ ਆ ਉਹ ਪਿੰਡ ਦੀ ਨਹੀਂ, ਜਾਂ ਅੱਜ ਕਰੋਨਾ ਨਹੀਂ ਜਿਹੜਾ ਉਸ ਦਿਨ ਕਰੋਨਾ ਸੀਗਾ? ਸਿਰਫ ਸਾਡਾ ਤਾਂ ਮਸਲਾ ਪੁੱਛਣ ਦਾ ਇਹੀ ਹੈ ਕਮੇਟੀ ਨੂੰ ਵੀ ਜੇ ਗੱਲ ਗੁਰਦੁਆਰਾ ਤੁਹਾਡਾ ਕੱਲਿਆਂ ਦਾ, ਤੁਸੀਂ ਬੋਰਡ ਲਾ ਦਿਓ ਵੀ ਸਾਡੀ ਕੱਲੀ ਕਮੇਟੀ ਦਾ ਗੁਰਦੁਆਰਾ, ਵੀ ਕੋਈ ਹੋਰ ਵਿੱਚ ਅੰਦਰ ਆ ਨਾ ਆਵੇ। ਦੋ ਘੰਟੇ ਤੋਂ ਤਿੰਨ ਘੰਟੇ ਤੋਂ ਸੰਗਤ ਇੱਥੇ ਲੰਗਰ ਵਰਤ ਚੁੱਕਿਆ, ਖੜੀ ਆ, ਇੰਤਜ਼ਾਰ ਕਰ ਰਹੀ ਆ। ਕਮੇਟੀ ਸਾਰੀ ਅੰਦਰ ਬੈਠੀ ਸੀ, ਕੋਈ ਨਹੀਂ ਬਾਹਰ ਨਿਕਲਿਆ। ਅਸੀਂ ਧੱਕੇ ਨਾਲ ਬਾਹਰ ਕੱਢ ਕੇ ਅੱਜ ਹੁਣ ਇਹ ਕੀਤੇ ਆ ਪਬਲਿਕ ਦੇ ਵਿੱਚ।
ਇਹ ਤਾਂ ਦੂਏ ਵੀ ਦੇਣੀ ਤਨਖਾਹਾਂ ਵੀ ਉਹਨਾਂ।
ਬਾਈ ਜੀ ਗੱਲ ਹੈ, ਜਦ ਤੁਹਾਨੂੰ ਪਤਾ ਵੀ ਪਿੰਡ ਖੜਾ ਵਾ, ਸਭ ਨੇ ਜਾਣਾ ਵਾ, ਦੋ ਜਣੇ ਆ ਕੇ ਪ੍ਰਧਾਨ ਗੱਲ ਵੀ ਕਰ ਸਕਦੇ ਨਾ ਸਾਡੇ ਨਾਲ। ਗੱਲ ਤੋਂ ਪੁੱਛਦੇ ਵੀ ਕੀ ਗੱਲ, ਗੁਰਦੁਆਰਾ ਸਾਡਾ ਹੈ ਜਾਂ ਨਹੀਂ ਹੈ? ਸੋ ਕਿਹੜਾ ਪਾਰਟੀ ਨਾਲ ਬਿਲੋਂਗ ਕਰਦਾ, ਕੋਈ ਕਿਸੇ ਨਾਲ, ਸਾਰੀਆਂ ਪਾਰਟੀਆਂ ਦੇ ਬੰਦੇ ਆ। ਇਹਨਾਂ ਦੀ ਪਾਰਟੀ ਦੇ ਵੀ ਆ, ਹੋਰਾਂ ਪਾਰਟੀਆਂ ਦੇ, ਸਾਰੀਆਂ ਪਾਰਟੀਆਂ ਦੇ ਬੰਦੇ ਆ। ਇਹ ਜਵਾਬ ਇਹਨਾਂ ਤੋਂ ਪੁੱਛ ਲਓ ਵੀ ਇਹ ਪਿੰਡ ਦੇ ਗੁਰਦੁਆਰਾ ਪਿੰਡ ਦਾ ਜਾਂ ਇਹਨਾਂ ਦਾ ਕਮੇਟੀ ਵਾਲਿਆਂ ਦਾ, ਕਿਉਂਕਿ ਗੱਲ ਆ, ਪਹਿਲਾਂ ਇਹਨਾਂ ਨੇ ਬੱਲੋਵਾਲ ਦੀ ਸੰਗਤ ਇੱਥੇ ਬੰਦ ਕੀਤੀ ਹੋਈ ਆ, ਆਉਣੀ ਉਹ ਨਹੀਂ ਆਉਂਦੇ ਹੈਗੇ। ਇਹ ਗੱਲ ਅਸੀਂ ਦੇਖੋ ਸੱਚ ਦੀ ਗੱਲ ਕਰਦੇ ਆ, ਸੱਚ ਦੇ ਨਾਲ ਖੜੇ ਆ। ਜਿਹੜੀ ਗੱਲ ਸਹੀ ਆ ਸਹੀ ਆ। ਗੁਰਦੁਆਰਾ ਸਾਹਿਬ 'ਚ ਸਾਰਾ ਬੱਲੋਵਾਲ ਸੇਵਾ ਕਰਨ ਆਉਂਦਾ ਸੀ, ਹੁਣ ਕੋਈ ਨਹੀਂ ਆਉਂਦਾ, ਕੋਈ ਇੱਕਾ ਦੁੱਕਾ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਬੱਲੋਵਾਲ ਹੈ ਜੀ।
ਅੱਛਾ, ਅੱਜ ਤੁਸੀਂ ਨਾਰੰਗਵਾਲ ਗੁਰਦੁਆਰਾ ਸਾਹਿਬ ਆਏ ਹੋ, ਕੀ ਮਸਲਾ ਸੀ ਇੱਥੇ?
ਇੱਥੇ ਮਸਲਾ ਸੀਗਾ ਜੀ, ਜਿਹੜਾ ਦੁਸਹਿਰੇ ਵਾਲੇ ਦਿਨ ਇਹਨਾਂ ਨੇ ਮਤਲਬ ਭਾਂਡੇ ਨਹੀਂ ਦਿੱਤੇ ਇਹਨਾਂ ਨੂੰ, ਉਸ ਦਾ ਚੀਜ਼ ਦਾ ਰੌਲਾ ਸੀਗਾ ਜੀ। ਜੀ ਲਾਉਂਦੇ ਆ, ਅੱਗੇ ਲੰਗਰ ਲਾਉਂਦੇ ਆ ਜੀ, ਅੱਗੇ ਅੰਦਰ ਹੀ ਲੱਗਦਾ। ਅੱਜ ਕੀ ਇਹਨਾਂ ਨੇ ਕਹਿੰਦੇ ਵੀ ਇਹ ਬਾਹਮਣਵਾਦ ਆ, ਵੀ ਅਸੀਂ ਅੰਦਰ ਨਹੀਂ ਲਾਉਣ ਦੇਣਾ। ਪਹਿਲਾਂ ਭਾਂਡਿਆਂ ਨੂੰ, ਫਿਰ ਮਗਰੋਂ ਭਾਂਡਿਆਂ ਨੂੰ ਵੀ ਜਵਾਬ ਦਿੱਤਾ ਇਹਨਾਂ ਨੇ ਜੀ। ਆਉਂਦੀ ਹੈ ਸੰਗਤ ਸਾਡੇ ਇਸੇ ਗੁਰਦੁਆਰਾ ਆਉਂਦੀ ਹੈ ਜੀ।
ਇਸੇ ਗੁਰਦੁਆਰਾ ਸਾਹਿਬ? ਤੇ ਹੁਣ ਇੱਥੇ ਵਿੱਚ ਸੰਗਤਾਂ ਦਾ ਰੋਸ ਇਹ ਵੀ ਆ ਵੀ ਬੱਲੋਵਾਲ ਦਾ ਗੁਰਦੁਆਰਾ ਸਾਹਿਬ ਦੇ ਉੱਪਰ ਨਾਂ ਸੀਗਾ ਪਹਿਲਾਂ।
ਚਲੋ ਜੀ।
ਕਮੇਟੀ ਨੇ ਬੰਦ ਕਰਤਾ ਲਿਖਣਾ।
ਹਾਂਜੀ ਹਾਂਜੀ ਹਾਂ, ਮਟਿਆ ਇਹਨਾਂ ਨੇ, ਪਹਿਲਾਂ ਸੀਗਾ ਬੱਲੋ।
ਹੋ ਸਕਦਾ ਜੀ ਇਹਦਾ?
ਬਸ ਇਹਨਾਂ ਦਾ ਆਪਸ ਵਿੱਚ ਆਪਾਂ ਇਹਨਾਂ ਨੂੰ ਕੀ ਪਤਾ ਕੀ ਸੀ ਇਹਨਾਂ ਦਾ ਕਾਰਨ ਹੈ ਬੰਦ ਕਰਨ ਦਾ, ਸਮਝੋ ਬਾਹਰ ਆ ਸਾਨੂੰ ਤਾਂ। ਸਾਡੇ ਪਿੰਡ ਸੰਗਤ ਹੁਣ ਆਉਣਾ ਹੀ ਬਹੁਤ ਘੱਟ ਗਈ ਜੀ।